ਸਰ ਜਿਹੜੇ ਜਾਂਦੇ ਜਾਂਦੇ ਗਏ ਆ ਬਾਈਕਟ ਕਰਕੇ ਮੀਟਿੰਗ ਜਿਹੜਾ ਤੁਸੀਂ ਜ਼ਿਕਰ ਕੀਤਾ ਵਾ ਕੌਣ ਗਏ ਕੌਣ ਗਏ ਜਾਂਦੇ ਉਹ ਹੀ ਸਿਆਲ ਹੈ ਉਹਨਾਂ 'ਤੇ ਇਲਜ਼ਾਮ ਵੀ ਲੱਗਿਆ ਹੈ ਵੀ ਸੁਪਰ ਚੱਕਰ ਮਸ਼ੀਨੋ ਲੈ ਕੇ ਘਪਲਾ ਹੋ ਰਿਹਾ ਵਾ ਜਦਕੀ 15 ਲੱਖ ਦੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਰੋਹਿਤ ਸਿਆਲ ਦੇ ਵਾਰਡ ਦੀ ਸਾਨੂੰ ਆਲਰੇਡੀ ਕੰਪਲੇਂਟ ਆਈ ਹੈ ਉਹਦੇ ਵਾਰਡ ਦੇ ਵਿੱਚ ਕਿਉਂਕਿ 15 ਲੱਖ ਦਾ ਕੰਮ ਉਹਨੇ ਪਾਸ ਹੋਇਆ ਦਾ ਉਹਦੇ ਵਾਰਡ ਦਾ ਅੱਜ ਕਿੰਨੇ ਮਹੀਨੇ ਹੋ ਗਏ ਉਹਦੇ ਵਾਰਡ ਦੇ ਵਿੱਚ ਉਹ ਕੰਮ ਹੀ ਨਹੀਂ ਕਰਾ ਰਿਆ ਇਹ ਆਮ ਲੋਕਾਂ ਨੂੰ ਨਹੀਂ ਪਤਾ ਕਿਉਂਕਿ ਸਾਨੂੰ ਕੰਪਲੇਂਟ ਆਈ ਹੈ ਉੱਥੋਂ ਦੇ ਲੋਕਾਂ ਦੀ ਉਹ ਜਿਹੜੀ ਬਕਾਇਦਾ ਹੈ ਉਸ ਤਰ੍ਹਾਂ ਲੱਖਰ ਕਰਕੇ ਦਾ ਕੰਮ ਵੀ ਨਹੀਂ ਹੋਇਆ ਕਿਉਂਕਿ ਬਾੜ ਦੇ ਲੋਕ ਕਹਿੰਦੇ ਆ ਤੇ ਸਾਡੇ ਏਰੀਆ 'ਚ 15 ਲੱਖ ਦਾ ਕੋਈ ਕੰਮ ਨਹੀਂ ਹੋਇਆ ਜਵਾਬ ਦੇ ਇਹ ਬੰਦੀ ਹੈ ਜੀ ਹੈ ਕਿ ਕੰਮ ਨਹੀਂ ਹੋ ਰਿਹਾ ਤੇ ਐਮਸੀ ਨੂੰ ਵੀ ਗਾਲਾਂ ਪੈਂਦੀਆਂ ਪੰਜਾਬੀ ਦੇ ਲੋਕ ਸੁਣ ਲੋ ਤੇ ਉਹਦਾ ਹਿੱਸਾ ਮੇਰੇ ਤੱਕ ਵੀ ਆਉਂਦਾ ਉਹਨਾਂ ਨੂੰ ਕਿਹਾ ਕਿ ਆ ਕੇ ਚਰਚਾ ਕਰਿਆ ਕਰੋ ਸਾਨੂੰ ਵੀ ਪਤਾ ਹੈ ਕਿ ਨਾਕਮੀ ਸਰਕਾਰਾਂ ਉੱਪਰ 2022 ਤੋਂ ਜਿਹੜੇ ਰੇੜੀਆਂ ਦੀ ਤਦਾਦ ਜਿਸ ਤਰੀਕੇ ਨਾਲ ਵਧੀ ਹੈ ਉਹ ਸਾਰੇ ਲਾਇਸੈਂਸ ਬਾਈ ਤੋਂ ਬਾਅਦ ਜਿਹੜੇ ਬਣਿਆ ਉਹਨਾਂ ਨੂੰ ਰੱਦ ਕੀਤਾ ਜਾਏ। ਜਿਸ ਤਰ੍ਹਾਂ ਨਾਰੀਅਲ ਪਾਣੀ ਵਾਲੀ ਆ। ਉਹ ਉਹ ਕਰਦੇ ਕੀ ਆ ਨਾਰੀਅਲ ਤੇ ਪਾਣੀ ਦੇ ਲੋਕਾਂ ਨੂੰ ਪਲਾਦਦੇ ਆ ਮੜ ਨਾਰੀਅਲ ਉਹ ਰਾਤ ਨੂੰ ਬੰਨ ਕੇ ਕਦੀ ਟੋਇਆਂ 'ਚ ਸੁੱਟਦੇ ਨੇ ਕਦੀ ਨਾਲਿਆਂ 'ਚ ਸੁੱਟਦੇ ਨੇ ਇਸ ਤਰ੍ਹਾਂ ਉਹ ਗੰਦ ਫੰਦੇ ਆ ਜਿਹਦੇ ਨਾਲ ਕਈ ਵਾਰੀ ਸਾਡੇ ਸੀਵਰੇਜ ਬਲੌਕ ਹੁੰਦੇ ਆ ਸਾਡੇ ਨਾਲੇ ਬਲੌਕ ਹੁੰਦੇ ਆ ਇਹਦੇ ਵਾਸਤੇ ਅਸੀਂ ਸਖਤ ਕਾਰਸ਼ਨ ਲੈਣ ਜਾ ਰਹੇ ਆ ਉਹ ਹਾਊਸ ਜਿਹੜਾ ਅਸੀਂ ਪਾਸ ਕੀਤਾ। ਗਰਮ ਗਰਮ ਚਰਚਾ ਹੋਈ ਹੈ। ਪਹਿਲੀ ਗੱਲ ਤੇ ਹੈ ਕਿ ਮੀਟਿੰਗ ਦਾ ਪ੍ਰੋਸੈਸ ਜਿਹੜਾ ਹੈ ਉਹ ਚੱਲਿਆ ਰਹਿਣਾ ਚਾਹੀਦਾ ਲਗਭਗ 8 ਮਹੀਨੇ ਬਾਅਦ ਆਪਾਂ ਬੈਠ ਰਹੇ ਹਾਂ ਸ਼ਹਿਰ ਐਡਾ ਵੱਡਾ ਇਹੀ ਗੱਲ ਮੇਅਰ ਸਾਹਿਬ ਨੂੰ ਕਹੀਏ ਇਹੀ ਗੱਲ ਅਫਸਰਾਂ ਨੂੰ ਕਹੀਏ ਕਿ ਭਈ ਜੇਕਰ ਐਮਸੀ ਲੋਕਾਂ ਨੇ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹਨਾਂ ਨੂੰ ਉਹਨਾਂ ਦੀ ਜਵਾਬਦੇਹੀ ਹੈ ਅੱਛਾ ਉਹਨਾਂ ਨੂੰ ਵੀ ਜੇਕਰ ਉਹਨਾਂ ਦੇ ਕੰਮ ਨਹੀਂ ਹੋਣਗੇ ਲੋਕੀ ਉਹਨਾਂ ਨੂੰ ਪੁੱਛਣਗੇ ਤੇ ਉਹਦਾ ਹਿੱਸਾ ਮੈਨੂੰ ਵੀ ਮਿਲਦਾ ਜੇਕਰ ਕਿਤੇ ਕੰਮ ਨਹੀਂ ਹੋ ਰਿਹਾ ਕੋਈ ਇਹ ਨਹੀਂ ਕਹਿੰਦਾ ਕਿ ਕੋਈ ਨਹੀਂ ਹੋਣ ਦੇ ਰਿਹਾ ਜਵਾਬ ਦੇ ਇਹ ਬੰਦੀ ਹੈਗੀ ਹੈ ਕਿ ਕੰਮ ਨਹੀਂ ਹੋ ਰਿਹਾ ਤੇ ਐਮਸੀ ਨੂੰ ਵੀ ਗਾਲਾਂ ਪੈਂਦੀਆਂ ਪੰਜਾਬੀ ਦੇ ਅੰਦਰ ਸੁਣ ਲੋ ਤੇ ਉਹਦਾ ਹਿੱਸਾ ਮੇਰੇ ਤੱਕ ਵੀ ਜਾਂਦਾ ਉਹਨਾਂ ਨੂੰ ਕਿਹਾ ਕਿ ਆ ਕੇ ਚਰਚਾ ਕਰਿਆ ਕਰੋ ਸਾਨੂੰ ਵੀ ਪਤਾ ਕਿ ਨਕਮੀ ਸਰਕਾਰਾਂ ਉੱਪਰ ਪੈਸਾ ਕੋਈ ਭੇਜ ਨਹੀਂ ਰਹੀ ਅਗਰ ਇਹ ਅੰਮ੍ਰਿਤ ਯੋਜਨਾ ਚ ਜਦੋਂ ਅਸੀਂ 12 ਚ ਐਮਐਲਏ ਸੀ ਇਹਨੂੰ ਨਾਂ ਲਿਆਇਆ ਹੁੰਦਾ ਤੇ ਬਿੱਟ ਕਮਿਸ਼ਨ ਦੇ ਜਿਹੜੇ ਪੈਸੇ ਆ ਜਾਂ ਸਵੱਛਤਾ ਅਭਿਆਨ ਦੇ ਪੈਸੇ ਉਹ ਵੀ ਨਹੀਂ ਸੀ ਆਣੇ ਉਹਦੇ ਨਾਲੇ ਚੱਲ ਰਿਹਾ ਸਾਰਾ ਮਾਮਲਾ ਲੇਕਿਨ ਗਰਮਾ ਗਰਮਾ ਚਰਚਾ ਤੋਂ ਬਾਅਦ ਕੁਝ ਮਹੱਤਵਪੂਰਨ ਨਿਰਣੇ ਹੋਏ ਏ ਇੱਕ ਤੇ ਸ਼ਹਿਰ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਏ ਇਹ ਬੜਾ ਸੰਵੇਦਨਸ਼ੀਲ ਸ਼ਹਿਰ ਸ਼ਹਿਰ ਹੈ ਇਤੇ ਮਿਲਟਰੀ ਵਾਲੇ ਵਾਲੇ ਸਾਰੇ ਪਾਸੇ ਲੇਕਿਨ ਤੁਸੀਂ ਸ਼ਾਮ ਨੂੰ ਦੇਖਦੇ ਹੋ ਕਿ ਰੇੜੀਆਂ ਰੇੜੀਆਂ ਲੱਗੀਆਂ ਹੋਈਆਂ ਇੱਕੇ ਮਤਾ ਪਾਸ ਕੀਤਾ ਹੈ ਕਿ 22 ਤੋਂ ਬਾਦ ਜਿਹੜੇ ਲੋਕ ਆਏ ਆ 22 ਮਤਲਬ 22 ਜਨਵਰੀ 2022 ਤੋਂ ਜਿਹੜੇ ਰੇੜੀਆਂ ਦੀ ਤਦਾਦ ਜਿਸ ਤਰੀਕੇ ਨਾਲ ਵਧੀ ਹੈ ਉਹ ਸਾਰੇ ਲਾਇਸੈਂਸ 22 ਤੋਂ ਬਾਅਦ ਜਿਹੜੇ ਬਣਿਆ ਉਹਨਾਂ ਨੂੰ ਰੱਦ ਕੀਤਾ ਜਾਏ। ਔਰ ਉਹ ਵੀ ਕੋਕ ਕੀਤੀ ਜਾਏ ਔਰ ਇੱਕ ਨੋਟੀਫਿਕੇ ਜੇਕੇਸੀ ਦੀ ਵੈਰੀਫਿਕੇਸ਼ਨ ਐਮ ਐਮ ਐਮਸੀਬੀ ਅਮੀਤ ਕੇ ਨਾਲ ਐਲਾਨ ਕਰੀ ਜਾ ਰਹੇ ਨੇ ਉਹਨਾਂ ਤਾਂ ਕਿ ਵੀ ਪ੍ਰਾਰਥਨਾ ਕੀਤੀ ਹੈ ਕਿ ਸਾਈਨ ਕਰੋ ਤੋਂ ਉਹਨੂੰ ਬੰਦੇ ਨੂੰ ਕੋ ਪੁੱਛੋ ਤੇਰੇ ਪਸ਼ੋਕੜ ਤੋਂ ਪੁਲਿਸ ਵੈਰੀਫਿਕੇਸ਼ਨ ਲੱਗਿਆ ਫਿਰ ਦੇਰ ਸਾਈਨ ਕਰਨਗੇ ਕਿਉਂਕਿ ਇਹ ਰੋਹਾਨੀਆਂ اور ਬੰਗਲਾਦੇਸ਼ੀ ਬਹੁਤ سارے ਪਠਾਨ ਕੋਟ ਆ ਗਏ ਨੇ ਜਿਹੜੇ ਪਠਾਨਕੋਟ ਦੀ ਸੁਰੱਖਿਆ ਲਈ ਖਤਰਾ ਨੇ ਮੈਨੂੰ ਦੱਸੋ ਕਿ ਇੱਥੇ ਕੋਈ ਇੰਡਸਟਰੀ ਹੈ ਇੱਥੇ ਰੋਜਗਾਰ ਦੇ ਕੋਈ ਸਾਧਨ ਹੈ ਕਿ ਜਿਹੜੇ ਬੰਦਾ ਇੰਨੀ ਦੂਰੋਂ ਤੁਰ ਕੇ ਆਇਆ ਹੈ ਜੇ ਕਿਨੇ ਰੇੜੀ ਰਾਣੀ ਹੈ ਉੱਥੇ ਹੀ ਲਾ ਲੇ ਔਰ ਪੂਰੇ ਹਾਊਸ ਨੇ ਮੈਂ ਧੰਨਵਾਦੀ ਆ ਇਹ ਸਾਰੇ ਹਾਊਸ ਦਾ ਪੰਜਾਬ ਦੇ 50 ਐਮਸੀਆਂ ਨੇ ਇਸ ਗੱਲ ਦਾ ਕੋਈ ਪਾਰਟੀ ਦਾ ਧਿਆਨ ਨਹੀਂ ਹੈ ਸ਼ਹਿਰ ਦੀ ਬਿਹਤਰੀ ਲਈ 50 ਦੇ 50 ਐਮਸੀਆਂ ਨੇ ਸਾਰਾ ਸੰਮਤੀ ਨਾਲ ਇਹ ਮਤਾ ਪਾਇਆ ਹੈ ਕੀ ਇਹ ਲਾਸੰਤ ਰੱਦ ਕਰਕੇ ਕੀਤੇ ਜਾਣੇ ਚਾਹੀਦੇ ਆ ਔਰ ਇਹਦੀ ਕੋ ਕੋਣੀ ਤੇ ਸੀਵਰੇਜ ਦਾ ਜਿਹੜਾ ਪੀਣ ਵਾਲੇ ਪਾਣੀ ਨੂੰ ਲੈ ਕੇ ਉਹਦੇ ਤੇ ਵੀ ਚਰਚਾ ਹੋਈ ਆ ਕੁਛ ਇਹਨਾਂ ਨੇ ਕੋਈ ਇੰਪਰੂਵਮੈਂਟ ਹੀ ਦੇਖਣੀ ਐ ਸਰ ਹੁਣ ਟੈਂਡਰ ਵੀ ਇਹਨਾਂ ਦੇ ਲੱਗੇ ਨੇ ਪਰ ਕੁਝ ਕੰਪਲੇਨਸ ਵੀ ਆਈਆਂ ਆ ਡਿਪਾਰਟਮੈਂਟ ਦੇ ਮੁਲਾਜ਼ਮਾਂ ਦੀਆਂ ਉਹਨਾਂ ਨੂੰ ਵੀ ਸਖਤੀ ਨਾਲ ਨਜਿੱਠਣਾ ਹੈਗਾ ਔਰ ਮੁਲਾਜ਼ਮਾਂ ਨੂੰ ਇਹ ਵੀ ਕਿਹਾ ਗਿਆ ਕਿ ਐਮ ਸੀਆਂ ਦਾ ਵਾਰ ਦੇ ਅੰਦਰ ਕੋਈ ਕੰਮ ਹੁੰਦਾ ਤੇ ਉਹਨਾਂ ਨੂੰ ਜਾਣਕਾਰੀ ਦਿਓ ਖੁੱਲੇ ਮਨ ਨਾਲ ਖੁੱਲੇ ਮਨ ਨਾਲ ਚਰਚਾ ਹੋਈ ਹੈ ਔਰ ਇੱਕ ਜਿਹੜਾ ਮੇਰ ਸਾਹਿਬ ਇੱਕ ਜਿਹੜਾ ਉਹ ਇੱਕ ਜਿਹੜਾ ਮੁਲਾਜ਼ਮ ਸੀ ਇਧਰ ਆ ਜਾਓ ਆਈ ਜਿਹੜਾ ਇੱਕ ਮੁਲਾਜ਼ਮ ਸੀ ਉਹਦੀਆਂ ਬਹੁਤ ਜ਼ਿਆਦਾ ਸ਼ਿਕਾਇਤਾਂ ਸੀ ਉਹਦੇ ਖਲਾਫ ਵੀ ਮਤਾ ਪਾਸ ਕੀਤਾ ਉਹਦੇ ਦੀਪ ਬੇਤੀ ਦੇ ਖਲਾਫ ਆਇਆ ਇੱਕ ਰੇੜੀਆਂ ਵਾਲਾ ਪਾਇਆ 22 ਤੋਂ ਜਿਹੜੇ ਸੰਸਾਰ ਕਰਨ ਲੱਗੇ ਆ ਜੇ ਉਹ ਕੋਈ ਗਲਤ ਕੰਮ ਕਰਦਾ ਸਰ ਇੱਕ EMPLOYE ਦੀ ਕੋਈ ਹਮਲਾ ਵੀ ਹੋਇਆ ਸੀ ਉਹਦੇ ਉੱਤੇ ਕੀ ਐਕਸ਼ਨ ਚੁੱਕਿਆ ਗਿਆ ਅਸਾ ਕੋਈ ਮੈਟਰ ਨਹੀਂ ਹੈਗਾ ਉਹਨਾਂ ਦਾ ਹੱਪੇ ਚ ਮੇਰਾ ਹੱਥ ਸਮਝੋਤਾ ਹੋ ਗਿਆ ਮੇਰੇ ਧਿਆਨ ਤੇ ਹੋਈ ਨਾ ਹਾਂਜੀ ਇਸ ਕਰਕੇ ਖੁੱਲੇ ਮਨ ਨਾਲ ਚਰਚਾ ਹੋਈ ਹੈ ਜੀ ਸ਼ਹਿਰ ਦੀ ਬਿਹਤਰੀ ਲਈ ਔਰ ਮੈਂ ਖੁਸ਼ ਹਾਂ 50 ਦੇ 50 ਐਮਸੀਆ ਨੇ ਪਟਾਣਕੋਟ ਦੇ ਅੰਦਰ ਜਿਹੜੀਆਂ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ ਰੇੜੀਆਂ ਜਿਸ ਤਰੀਕੇ ਨਾਲ ਲੱਗ ਰਹੀਆਂ ਉਹਦੇ ਉੱਤੇ ਇੱਕ ਮਤ ਮਤ ਮਰਦ ਦੇ ਨਾਲ ਮਤਾ ਪਾਸ ਕੀਤਾ ਔਰ ਸਾਰੇ ਹੀ ਸਹਿਮਤ ਸੀ ਕੋਈ ਪਾਰਟੀਬਾਜ਼ੀ ਨਹੀਂ ਜਿੰਨੇ ਵੀ ਬਤੇ ਪੀਜੇਪੀ ਦੇ ਸਾਰੇ ਕਾਉਂਸਲਰ ਖੁਸ਼ ਹੋ ਕੇ ਗਏ ਨੇ ਉਹਨਾਂ ਦੇ ਵਾਡਾ ਦੇ ਲਗਭਗ 30 30 40 40 ਲੱਖ ਦੇ ਨਾਮ ਪਿਆ ਆ ਰਿਹਾ ਮੈਂ ਨਹੀਂ ਮਾਈਕਰੋ ਪਠਾਨਕੋਟ ਦੇ ਵਿੱਚ ਪੰਨਾ ਲਾਲ ਪਾਟਿਆ ਮੇਰ ਆ ਮੈਂ ਕਿਸੇ ਵੀ ਵਾਰਡ ਦੇ ਕਾਉਂਸਲਰ ਨਾਲ ਕਿਸੇ ਤਰ੍ਹਾਂ ਦਾ ਕੋਈ ਪੇਦਭਾਵ ਨਹੀਂ ਕਰਦਾ ਕਿਉਂਕਿ ਮੈਂ ਵੀ ਕਾਉਂਸਲਰ ਤੋਂ ਹੀ ਇਸ ਕੁਰਸੀ ਤੇ ਪਹੁੰਚਿਆ ਇਹ ਗੱਲ ਮੈਂ ਤੁਹਾਨੂੰ ਹੋਰ ਫਕਰ ਨਾਲ ਕਹਿਣਾ ਚਾਹਨਾ ਤੇ ਅਸੀਂ ਲੱਗ ਵਗ ਬਗੈਰ ਇਹਨਾਂ ਨੂੰ ਦੱਸਿਓ ਕਿਉਂਕਿ ਮੀਟਿੰਗ ਥੋੜੀ ਲੇਟ ਹੋਈ ਆ ਬਗੈਰ ਇਹਨਾਂ ਸਾਰਿਆਂ ਨੂੰ ਦੱਸਿਓ ਕੰਮ ਸੇ ਕੰਮ ਵੀ ਚਾਹੇ ਉਹ ਭਾਜਪਾ ਦਾ ਕਾਉਂਸਲਰ ਆ ਚਾਹੇ ਉਹ ਆਮ ਆਦਮੀ ਪਾਰਟੀ ਦਾ ਕਾਉਂਸਲਰ ਆ ਚਾਹੇ ਕਾਂਗਰਸ ਦਾ ਕਾਉਂਸਲਰ ਆ ਉਹਨਾਂ ਦੇ ਕਹਿਣ ਤੋਂ ਬਿਨਾ ਹੀ ਤੀਤੀ 35 35 ਲੱਖ ਰੁਪਏ ਦੇ ਜੇ ਕਿਸੇ ਦਾ 50 ਲੱਖ ਦਾ ਕੰਮ ਆ ਔਰ ਆ 50 ਲੱਖ ਦਾ ਪਾਇਆ ਕਿਸੇ ਦਾ 35 ਲੱਖ ਆ ਔਰ ਆ 35 ਪਾਇਆ ਕਿਸੇ ਦਾ 50 ਆ ਔਰ ਆ 50 ਪਾਇਆ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਉਹਨਾਂ ਦੀ ਪ੍ਰਾਇੋਰਟੀ ਬੰਦੀ ਸੀ ਉਹਨਾਂ ਸਾਰਿਆਂ ਨੂੰ ਅਸੀਂ ਪੂਰੇ ਫੰਡ ਉਪਲਬਧ ਕਰਾਏ ਆ ਉਹਨਾਂ ਦੇ ਬਾਡਾਂ ਦੇ ਕੰਮ ਪਾਏ ਆ ਔਰ ਟੈਂਡਰ ਵੀ ਲੱਗ ਗਿਆ ਔਰ ਮੈ ਸਮਝਦਾ ਕਿ ਸ਼ਾਇਦ ਹਫਤੇ 10 ਦਿਨ ਚੋਂ ਬਰਕਰਾਰ ਵੀ ਇਸ਼ੂ ਹੋ ਜਾਣਗੇ ਸਰ ਸ਼ਹਿਰ ਦੇ ਵਿੱਚ ਜਿਹੜੀ ਮਾਰੂਵਾਦੀ ਆ ਰਹੀ ਹੈ ਉਹਨੂੰ ਵੀ ਲੈ ਕੇ ਕੋਈ ਚਰਚਾ ਕੀਤੀ ਗਈ ਹੈ ਸਰ ਦੇਖੋ ਇਹ ਬਾਰੇ ਆਪਣਾ ਸਾਡੇ ਮਾਨਣੀ ਹੈ ਇੱਥੋਂ ਦੇ ਜਿਹੜੇ ਐਟ ਪ੍ਰਿੰਟ ਐਮ ਐਲ ਏ ਸ਼੍ਰੀ ਅਸ਼ਮੀ ਸ਼ਰਮਾ ਜੀ ਜਿਹੜੇ ਭਾਰਤੀ ਜਨਤਾ ਪਾਰਟੀ ਤੋਂ ਬਿਲੋਂਗ ਕਰਦੇ ਆ ਉਹਨਾਂ ਨੇ ਇਹਦਾ ਇਤਰਾਜ਼ ਜਤਾਇਆ ਹੈ ਕਿ ਕੋਈ ਸ਼ਹਿਰ ਦੇ ਵਿੱਚ ਰੇੜੀ ਔਰ ਫੜੀ ਜਿਹੜੀ ਆ ਬਹੁਤ ਜ਼ਿਆਦਾ ਹੋ ਗਈ ਆ ਅਸੀਂ ਵੀ ਕਿਤੇ ਕਿਤੇ ਇਸ ਗੱਲ ਨੂੰ ਮੰਨਦੇ ਆਂ ਵੀ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਫੜੀ ਹੋ ਰਹੀ ਹੈ ਰੈਡੀ ਹੋ ਗਈ ਹੈ ਅਸੀਂ ਔਰੇ ਕਿਹਾ ਵੀ 22 ਦੇ ਬਾਅਦ 2022 ਤੋਂ ਬਾਅਦ ਜਿਹੜੇ ਲੋਕ ਸਾਡੇ ਪਠਾਨਕੋਟ ਚ ਆ ਕੇ ਬਸੇ ਆ ਉਹਨਾਂ ਨੂੰ ਪ੍ਰਾਪਰ ਤੌਰ ਤੇ ਚੈੱਕ ਕੀਤਾ ਜਾਏ ਅਗਰ ਉਹ ਸ਼ਹਿਰ ਦੇ ਹੈਗੇ ਤਾਂ ਉਹਨਾਂ ਨੂੰ ਅਲਾਉ ਕਰਾਂਗੇ ਅਗਰ ਕੋਈ ਬਾਹਰੋਂ ਆ ਕੇ ਇੱਥੇ ਸਾਡੇ ਸ਼ਹਿਰ ਦੇ ਵਿੱਚ ਰਸ ਪਾ ਰਿਹਾ ਦੇਖੋ ਬਹੁਤ ਸਾਰਾ ਇਹ ਡਲੋਜੀ ਰੋਡ ਤੇ ਚੱਲ ਜੀਏ ਬਹੁਤ ਸਾਰੇ ਜਿਸ ਤਰ੍ਹਾਂ ਨਾਰੀਅਲ ਪਾਣੀ ਵਾਲੀ ਆ ਔਰ ਉਹ ਕਰਦੇ ਕੀ ਹੈ ਨਾਰੀਅਲ ਤੇ ਪਾਣੀ ਦੇ ਲੋਕਾਂ ਨੂੰ ਭਲਾਉਂਦੇ ਆ ਮੋੜ ਨਾਰੀਅਲ ਔਰ ਰਾਤ ਨੂੰ ਬੰਨ ਕੇ ਕਦੇ ਟੋਇਆਂ ਚ ਸੁੱਟ ਦ ਅੱਜ ਛੁੱਟ ਦੇਣੇ ਇਸ ਤਰ੍ਹਾਂ ਗੰਦ ਪੰਦੇ ਆ ਜੇ ਨਾਲ ਕਈ ਵਾਰੀ ਸਾਡੇ ਸੀਵਰੇਜ ਬਲੌਕ ਹੁੰਦੇ ਆ ਸਾਡੇ ਨਾਲੇ ਬਲੌਕ ਹੁੰਦੇ ਆ ਇਹਦੇ ਵਾਸਤੇ ਅਸੀਂ ਸਖਤ ਕਾਸ਼ਨ ਲੈਣ ਜਾ ਰਹੇ ਆ ਉਹ ਹਾਊਸ ਜਿਹੜਾ ਅਸੀਂ ਪਾਸ ਕੀਤਾ ਬਹੁਤ ਜਲਦੀ ਉਹਨਾਂ ਦੀ ਸਾਰਿਆਂ ਦੀ ਚੈਕਿੰਗ ਹੋਏਗੀ ਜਿਹੜੇ ਪਠਾਨਕੋਟ ਦੇ ਰਹਿਣ ਵਾਲੇ ਲਾਗੇ ਛਾਗੇ ਦੇ ਵਸਨੀਕ ਹੋਣਗੇ ਉਹਨਾਂ ਨੂੰ ਅਲਾਓ ਕਰਾਂਗੇ ਜਿਹੜੇ ਬਾਹਰੋਂ ਆਣਗੇ ਉਹਨਾਂ ਵਾਸਤੇ ਕੋਈ ਪਲਾਨ ਕਰਾਂਗੇ ਕਿ ਕਿਸ ਤਰ੍ਹਾਂ ਕਰਨਾ ਸਰ ਹਾਊਸ ਵੀ ਮੀਟਿੰਗ ਪਹਿਲੀ ਦੀ ਤਰ੍ਹਾਂ ਹੀ ਗਰਮਾ ਗਰਮੀ ਨਾਲ ਸ਼ੁਰੂ ਹੋਈ ਹੈ ਔਰ ਇਕੱਠੀ ਭਾਜਪੀ ਔਰ ਕਾਂਗਰਸ ਇਸ ਵੇਲੇ ਮੈਂ ਸਮਝਦਾ ਤੁਹਾਡੇ ਸਿਰਫ ਸੋਚ 'ਚ ਥੋੜਾ ਜਿਹਾ ਫਰਕ ਆ ਹਾਊਸ ਦੀ ਕੋਈ ਮੀਟ ਗੁੱਸਾ ਜਰੂਰ ਆ ਕਿਉਂਕਿ ਤੁਹਾਨੂੰ ਅਸੀਂ ਹਾਊਸ ਦੀ ਮੀਟਿੰਗ ਚੋਂ ਬਾਹਰ ਰੱਖਿਆ ਉਹ ਤੁਹਾਡਾ ਗੁੱਸਾ ਬੋਲਦਾ ਉਹ ਤੁਹਾਡਾ ਉਹ ਗੁੱਸਾ ਬੋਲਦਾ ਪਰ ਹਾਊਸ ਦੀ ਜਿਹੜੀ ਮੀਟਿੰਗ ਆ ਇੱਕ ਵੀ ਕਾਉਂਸਲਰ ਕਵੇ ਸਵਾਏ ਇੱਕੋ ਹੀ ਬੰਦਾ ਉਹ ਕਿਉਂਕਿ ਉਹ ਹਰ ਮੀਟਿੰਗ ਚੋਂ ਕਿਉਂਕਿ ਉਹ ਘਰੋਂ ਸੋਚ ਗਿਆ ਹੁੰਦਾ ਵੀ ਮੈਂ ਖਿਲਾਫ ਹੀ ਬੋਲਣਾ ਤੋ ਮੈਨੂੰ ਇਹ ਲੱਗਦਾ ਕਿ ਇਹ ਵੇਲੇ ਕੋਈ ਥੋੜੀ ਹੋਸਦਾ ਹੋ ਰਹੀਆਂ ਕੋਈ ਪਰੇਸ਼ਾਨੀਆਂ ਹੋਣ ਤੇ ਉਹ ਖਲਾਫ ਬੋਲ ਕੇ ਚਲ ਜਾਂਦਾ ਬਾਕੀ ਤੁਸੀਂ ਦੇਖਿਆ ਵੀ ਅਸੀਂ ਐਮਐਲਏ ਸਾਹਿਬ ਨਾਲ ਔਰ ਬੀਜੇਪੀ ਦੇ ਆਪ ਦੇ ਕਾਂਗਰਸ ਦੇ ਸਾਰੇ ਕੌਂਸਲਰਾਂ ਨਾਲ ਲਗਭਗ ਤੁਸੀਂ ਆ ਦੇਖੋ ਟਾਈਮ ਹੋ ਗਿਆ ਜੇ 5:30 ਸਾਢੇ 4 ਸਾਢੇ 4 ਲਗਭਗ ਪੂਰਾ 1.5 ਘੰਟਾ ਸੀ ਬਕਾਇਦਾ ਮਿਹਨਤ ਮੁਸ਼ਕਲ ਕਰਤੀ ਆ ਹਰ ਇੱਕ ਦੀ ਗੱਲ ਸੁਣੀ ਗਈ ਆ ਹਰ ਇੱਕ ਕਾਉਂਸਲਰ ਨੂੰ ਮੌਕਾ ਦਿੰਨੇ ਆ ਹਰ ਕਾਉਂਸਲਰ ਦੀ ਗੱਲ ਸੁਣਦੇ ਆ ਜੋੜੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਦੇ ਸਰ ਜਿਹੜੇ ਜਾਂਦੇ ਜਾਂਦੇ ਗਏ ਆ ਬਾਈਕਟ ਕਰਕੇ ਮੀਟਿੰਗ ਜਦੋਂ ਤੁਸੀਂ ਜ਼ਿਕਰ ਕੀਤਾ ਵਾ ਕੋਣ ਗਏ ਕੋਣ ਗਏ ਜਾਣ ਰੋਹਿਤ ਸਿਆਲ ਉਹਨਾਂ 'ਤੇ ਇਲਜ਼ਾਮ ਵੀ ਲੱਗਿਆ ਵੀ ਸੁਪਰ ਸ਼ਕਰ ਮਸ਼ੀਨ ਨੂੰ ਲੈ ਕੇ ਘਪਲਾ ਹੋ ਰਿਹਾ ਵਾ ਜਦ ਕਿ 15 ਲੱਖ ਵੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਰੋਹਿਤ ਸਿਆਲ ਦੇ ਵਾਰਡ ਦੀ ਸਾਨੂੰ ਆਲਰੇਡੀ ਕੰਪਲੇਂਟ ਆਈ ਆ ਉਹਦੇ ਵਾਰਡ 15 ਲੱਖ ਦਾ ਕੰਮ ਉਹਨੇ ਪਾਸ ਹੋਇਆ ਦਾ ਉਹ ਰਿਵਾਰਡ ਦਾ ਅੱਜ ਕਿੰਨੇ ਮਹੀਨੇ ਹੋ ਗਏ ਉਹ ਰਿਵਾਰਡ ਦੇ ਵਿੱਚ ਉਹ ਕੰਮ ਹੀ ਨਹੀਂ ਕਰਾ ਰਿਆ ਇਹ ਆਮ ਲੋਕਾਂ ਨੂੰ ਨਹੀਂ ਪਤਾ ਕਿਉਂਕਿ ਸਾਨੂੰ ਕੰਪਲੇਂਟ ਆਈ ਆ ਉਥੋਂ ਦੇ ਲੋਕਾਂ ਦੀ ਉਹ ਰਿ ਦੀ ਬਕਾਇਦਾ ਹੀ ਤੌਰ ਤੇ ਇਨਕੁਆਇਰੀ ਕਰਾਂਗੇ ਜਿਹੜੀ ਉਹ ਰਿਵਾਰਡ ਦੇ ਵਿੱਚ 15 ਲੱਖ ਦਾ ਕੰਮ ਹੈ ਮੈਨੂੰ ਮੈਨੂੰ ਇਹ ਸਮਝਾਇਆ ਵੀ ਉਥੇ ਲੱਖ ਲੱਖ ਰੁਪਏ ਦਾ ਕੰਮ ਵੀ ਨਹੀਂ ਹੋਇਆ ਕਿਉਂਕਿ ਬਾੜ ਦੇ ਲੋਕ ਕਹਿੰਦੇ ਆ ਵੀ ਸਾਡੇ ਏਰੀਆ 'ਚ 15 ਲੱਖ ਦਾ ਕੋਈ ਕੰਮ ਨਹੀਂ ਹੋਇਆ ਅਸੀਂ ਉਹਦੀ ਵੀ ਇਨਕੁਆਰੀ ਮਾਰਕ ਕੀਤੀ ਆ ਤੇ ਉਹਦੀ ਵੀ ਚੈਕਿੰਗ ਕਰਾਂਗੇ ਕਿਉਂਕਿ ਸਾਡਾ ਪਹਿਲਾ ਟੀਚਾ ਪਠਾਨਕੋਟ ਤੇ ਜਿਹੜੀ ਆ ਕਾਰਪੋਰੇਸ਼ਨ ਦੇ ਤੌਰ ਤੇ ਜਿੰਨੀ ਵੀ ਕ腐ਸ਼ਨ ਦਾ ਲੋਕਾਂ ਦੇ ਦੁਆਰਾ ਇਲਜ਼ਾਮ ਲਾਇਆ ਜਾਂਦਾ ਉਹਨੂੰ ਸਾਫ਼ ਕਰਨਾ ਸਾਡੀ ਪੂਰੀ ਕੋਸ਼ਿਸ਼ ਹੈਗੀ ਵੀ ਕਾਰਪੋਰੇਸ਼ਨ ਪਠਾਨਕੋਟ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕਾਰ ਜਿਹੜਾ ਕਰਪਸ਼ਨ ਦਾ ਇਲਜ਼ਾਮ ਆ ਉਹ ਨਹੀਂ ਲੱਗੇ ਸੁਪਰ ਸ਼ੱਕਰ ਮਸ਼ੀਨ ਦੇ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਇਸ ਸੁਪਰ ਸ਼ੱਕਰ ਮਸ਼ੀਨ ਦੇ ਕੁਝ ਕੁ ਵਾਰਡਾਂ ਦੇ ਵਿੱਚ ਹਲੇ ਕੰਮ ਹੋਇਆ ਜਿਹੜੇ ਵਾਰਡਾਂ ਦੇ ਵਿੱਚ ਕੰਮ ਆਇਆ ਉੱਥੋਂ ਦੇ ਕੌਂਸਲਰ ਕੋਲੋਂ ਲਿਖ ਕੇ ਲਿਆ ਗਿਆ ਔਰ ਹਲੇ ਤੱਕ 85 ਲੱਖ ਦੇ اٹੈਂਡਰ ਆ ਗਿਆ ਹਲੇ ਤੱਕ ਉਹਨਾਂ ਨੂੰ ਕੋਈ ਪੇਮੈਂਟ ਨਹੀਂ ਕੀਤੀ ਗਈ ਔਰ ਉਮੀਦ ਹੈ ਜਿਹੜੇ ਕਾਉਂਸਲਰਾਂ ਨੇ ਲਿਖ ਕੇ ਦਿੱਤਾ ਉਹਨਾਂ ਦੀ ਸੈਟੀਸਫੈਕਸ਼ਨ ਹੋਏਗੀ ਤੇ ਉਹਦੀ ਪੇਮੈਂਟ ਕੀਤੀ ਜਾ ਕਿੰਨੇ ਤਾਂ ਨਹੀਂ ਕੀਤੀ ਜਾਏਗੀ ਸਰ ਅੱਜ ਕਿੰਨੇ ਲੱਖ ਦੇ ਨਹੀਂ ਜੀ ਅੱਜ ਸਾਡੇ 4 ਕਰੋੜ ਰੁਪਏ ਦੇ ਕੰਮ ਜਿਹੜੇ ਪਾਸ ਕੀਤੇ ਗਿਆ ਤੇ ਇਹਦੇ ਤੋਂ ਇਲਾਵਾ ਵੀ ਜਿਹੜੇ ਹੋਰ ਵੀ ਕੰਮ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਅਸੀਂ ਲੋਕਾਂ ਵਾਸਤੇ ਲੋਕਾਂ ਦੀ ਬਿਹਤਰੀ ਵਾਸਤੇ ਜਿਸ ਜਿਸ ਜ਼ਰੂਰਤ ਹੋਏਗੀ ਉਹਨੂੰ ਪਾਸ ਕੀਤਾ ਜਾਏਗਾ ਕਮਪਲੇਂਟ ਸੀਗੀ ਉਹਦੇ ਤੇ ਇੱਕ ਜੈ ਦੀ ਕੰਪਲੇਂਟ ਬਾਰ ਬਾਰ ਆਂਦੀ ਆ ਇੱਕ ਆਪਣਾ ਸੁਸਾਇਟੀ ਦੀ ਕੰਪਲੇਂਟ ਬਾਰ ਬਾਰ ਆਂਦੀ ਆ ਇੱਕ ਕੋਈ ਨੱਕੀ ਨਾਂ ਦੇ ਉੱਤੇ ਨੱਕੀ ਸੁਸਾਇਟੀ ਹੈਗੀ ਆ ਉਹਦੇ ਖਿਲਾਫ ਇਲੈਗਲ ਐਕਸ਼ਨ ਜੋ ਬੰਦਾ ਲਿਆ ਜਾਏਗਾ ਕਿਉਂਕਿ ਉਹਨਾਂ ਦੇ ਵਿੱਚ ਕੁਝ ਇੱਕ ਸਾਡਾ ਕਾਰਪੋਰੇਸ਼ਨ ਦਾ ਮੁਲਾਜ਼ਮ ਹੈ ਠੇਕੇਦਾਰ ਬਣਿਆ ਤੇ ਇੱਕ ਜਿਹੜਾ ਕੋਈ ਠੇਕਦਾਰਾ ਭੁਪਿੰਦਰ ਉਹਦਾ ਨਾਮ ਹੈ ਸਾਡੇ ਲਗਭਗ ਸਾਰੇ ਕੌਂਸਲਰਾਂ ਨੇ ਚਾਹੇ ਉਹ ਬੀਜੇਪੀ ਦੇ ਚਾਹੇ ਉਹ ਕਾਂਗਰਸ ਦੇ ਉਹਨਾਂ ਨੇ ਉਹਰੇ ਖਿਲਾਫ ਪੂਰ ਪੂਰ ਜੋਰ ਸ਼ਿਕਾਇਤ ਕੀਤੀ ਆ ਔਰ ਸਾਡੇ ਉਹਰੇ ਵਿੱਚ ਉਹਨਾਂ ਨੇ ਕੌਂਸਲਰਾਂ ਨੇ ਇਹ ਵੀ ਇਲਜ਼ਾਮ ਲਾਇਆ ਵੀ ਨਵਦੀਪ 베ਦੀ ਜਿਹੜਾ ਇਹਦੇ ਵਿੱਚ ਉਹਨਾਂ ਨਾਲ ਰਲ ਕੇ ਤੇ ਕੋਸ਼ਿਸ਼ ਕਰਦਾ ਵੀ ਗਲਤ ਫੰਡ ਉਹਨਾਂ ਨੂੰ ਉਪਲਬਧ ਕਰਾਉਣ ਦੀ ਅਸੀਂ ਇਹ ਰਿਆ ਵੀ ਵਾਸਤੇ ਵੀ ਕੋਸ਼ਿਸ਼ ਕੀਤੀ ਔਰ ਹਾਊਸ ਦੇ ਵਿੱਚ ਇਸ ਗੱਲ ਦਾ ਮਤਾ ਪਾਇਆ ਇਨ ਨਵਦੀਵ ਦੇ ਜਿਹੜੀਆਂ ਪਾਵਰਾ ਸੀਜ਼ ਕੀਤੀਆਂ ਜਾਣ ਤਾਂ ਕਿ ਜਿਹੜਾ ਕੋਈ ਗਲਤ ਕੰਮ ਕਿਸੇ ਦੇ ਹੱਥੋਂ ਨਾ ਹੋ ਸਕੇ। ਨਜਾਇਜ਼ ਇਨਕ੍ਰੋਚਮੈਂਟ ਨੂੰ ਲੈ ਕੇ ਵੀ ਕੋਈ ਸਰ ਗੱਲਬਾਤ ਹੋਈ? ਨਜਾਇਜ਼ ਇਨਕ੍ਰੋਚਮੈਂਟ ਦੇ ਮਾਮਲੇ ਚ ਹਾਲੇ ਖਿਲਾਲ ਕੋਈ ਗੱਲਬਾਤ ਨਹੀਂ ਹੋਈ ਪਰ ਫਿਰ ਵੀ ਅਸੀਂ ਜਿਹੜਾ ਸਾਡੇ ਦਾਇਰੇ ਚ ਆਂਦਾ ਹੋਏਗਾ ਸਾਡੇ ਸੁਪਰਡੰਟਾਗੇ ਦਰਸ਼ਨਾ ਮੈਡਮ ਉਹ ਗਾਇਬ ਗਾਇੁਰ ਤੇ ਕਾਰਵਾਈ ਕਰਦੇ ਰਹਿੰਦੇ। ਸਟੈਨੋ ਤੇ ਵੀ ਕੋਈ ਸਟੈਨੋ ਸਟੈਨੋ ਜਿਹੜਾ ਆ ਬਲਿਆ ਸਰ ਉਹਨੂੰ ਲੱਗੀ। ਕਿਹੜਾ ਸਟੈਨੋ ਜੀ? ਪੁਨੀਸ਼ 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 ਉਹ ਹੀ ਪੁਨੀਸ਼ ਜਿਹੜਾ ਚੱਲਦਾ